ਜਲਾਲਦੀਵਾਲ ਦੇ ਨੌਜਵਾਨ ਸਾਰੇ ਪਿੰਡ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੋਆਪਰੇਟਿਵ ਸੁਸਾਇਟੀ ਦੇ ਮੈਂਬਰ ਕਮੇਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਲਾਲਦੀਵਾਲ ਦੀ ਕੋਆਪਰੇਟਿਵ ਸੁਸਾਇਟੀ ਦੇ ਮੈਂਬਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਲਾਲਦੀਵਾਲ ਦੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪਿੰਡ ਦੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੋਆਪਰੇਟਿਵ ਸੁਸਾਇਟੀ ਕਮੇਟੀ ਦਾ ਮੈਂਬਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇਖਦੇ ਦਰਸ਼ਕਾਂ ਨੂੰ ਦੱਸ ਦਈਏ ਵੀ ਜੋ ਦੌਰ ਪੰਜਾਬ ਦੇ ਵਿੱਚ ਹੁਣ ਚੱਲ ਰਿਹਾ ਹੈਗਾ, ਕਾਫੀ ਜੋ ਕਹਿ ਸਕਦੇ ਹਾਂ ਵੀ ਮੰਦਭਾਗਾ ਦੌਰ ਚੱਲ ਰਿਹਾ ਹੈਗਾ। ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਜੋ ਭਾਰੀ ਹੜ੍ਹ ਆ ਚੁੱਕੇ ਨੇ, ਦਰਿਆਵਾਂ ਦੇ ਵਿੱਚ ਜੋ ਪਾਣੀ ਦਾ ਪੱਧਰ ਵਧਣ ਕਰਕੇ, ਡੈਮਾਂ ਤੋਂ ਜ਼ਿਆਦਾ ਪਾਣੀ ਛੱਡਣ ਕਰਕੇ ਜੋ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਹੈਗਾ, ਫਸਲਾਂ ਤਬਾਹ ਹੋਈਆਂ, ਡੰਗਰ ਮਾਲ ਦਾ ਕਾਫੀ ਹੋਇਆ ਹੈਗਾ। ਜੋ ਰੋਜ਼ਮੱਰਾ ਦੀ ਜੋ ਜ਼ਿੰਦਗੀ ਆ ਉਹ ਕਾਫੀ ਪ੍ਰਭਾਵਿਤ ਹੋਈ ਆ ਤੇ ਉਸ ਨੂੰ ਲੈ ਕੇ ਜੋ ਹਰ ਪਿੰਡ ਦੇ ਵਿੱਚ, ਜ਼ਿਆਦਾਤਰ ਪਿੰਡਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਰਾਹਤ ਸਮੱਗਰੀ ਜੋ ਇਕੱਠੀ ਕਰਕੇ ਉਹਨਾਂ ਨੂੰ ਜੋ ਬਾੜ੍ਹ ਪ੍ਰਭਾਵਿਤ ਖੇਤਰ ਨੇ ਉਹਨਾਂ ਨੂੰ ਸਮਾਨ ਪਹੁੰਚਾਇਆ ਜਾ ਰਿਹਾ ਹੈਗਾ। ਤੇ ਇਸ ਦੇ ਤਹਿਤ ਹੀ ਜੋ ਪਿੰਡ ਜਲਾਲਦੀਵਾਲ ਦੇ ਵਿੱਚ ਵੀ ਜੋ ਬਾੜ੍ਹ ਪ੍ਰਭਾਵਿਤ ਖੇਤਰਾਂ ਲਈ ਜੋ ਸਮੱਗਰੀ ਇਕੱਠੀ ਕੀਤੀ ਗਈ ਆ ਤੇ ਅੱਜ ਉਹ ਸਮੱਗਰੀ ਉੱਥੇ ਲਿਜਾਣ ਲਈ ਪਿੰਡ ਵਾਸੀਆਂ ਨੇ ਜੋ ਕਾਫੀ ਸਹਿਯੋਗ ਦਿੱਤਾ ਗਾ ਤੇ ਕਾਫੀ ਸਮਾਨ ਇਕੱਠਾ ਕੀਤਾ ਗਾ ਤੇ ਉਹ ਲਿਜਾਣ ਲਈ ਇੱਕ ਸਾਧਨ ਦੀ ਲੋੜ ਪੈਂਦੀ ਹੈ। ਵਾਸੀਆਂ ਨੇ ਇੱਕ ਜੋ ਨਿਰਣੈ ਲਿਆ ਗਾ ਵੀ ਜੋ ਇੱਕ ਸਾਂਝਾ ਟਰੈਕਟਰ ਜੋ ਪਿੰਡ ਦਾ ਕਿਹਾ ਜਾਂਦਾ ਗਾ ਜਾਂ ਕਿਰਾਏ 'ਤੇ ਲਿਆ ਜਾਵੇ ਕੋਈ ਟਰੈਕਟਰ ਇਸ ਤਰ੍ਹਾਂ ਦਾ, ਜਿਸ ਦੇ ਥਰੂ ਆਪਾਂ ਸਮਾਨ ਲੈ ਕੇ ਜਾ ਸਕੀਏ। ਤੇ ਅੱਜ ਇਹ ਪਿੰਡ ਵਾਸੀ ਖੜ੍ਹੇ ਨੇ, ਕਾਫੀ ਵੱਡਾ ਇਕੱਠ ਹੋਇਆ ਹੋਇਆ ਹੈਗਾ। ਨਾਰਾਜ਼ਗੀ ਜੋ ਨਜ਼ਰ ਆ ਰਹੀ ਆ ਪਿੰਡ ਵਾਸੀਆਂ ਦੇ ਚਿਹਰੇ ਤੇ, ਤੇ ਨਾਰਾਜ਼ਗੀ ਕਿਉਂ ਆ, ਕੀ ਕਾਰਨ ਆ, ਸਾਡੇ ਨਾਲ ਪਤਵੰਤੇ ਸੱਜਣ ਖੜ੍ਹੇ ਨੇ।
ਸਾਬਕਾ ਸਰਪੰਚ ਜਗਜੀਤ ਸਿੰਘ, ਮੌਜੂਦਾ ਸਰਪੰਚ ਪ੍ਰਿਤਪਾਲ ਸਿੰਘ ਜੇਪੀ ਤੇ ਹੋਰ ਵੀ ਪਤਵੰਤੇ ਸੱਜਣ ਇੱਥੇ ਪਿੰਡ ਵਾਸੀ ਜੋ ਮੋਹਤਬਰ ਇੱਥੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਜੋ ਅੱਜ ਇੱਥੇ ਇਕੱਠ ਹੋਇਆ ਹੈਗਾ ਤੇ ਕੀ ਗੱਲਬਾਤ ਆ ਜਾਂ ਕੀ ਨਾਰਾਜ਼ਗੀ ਆ ਪਿੰਡ ਵਾਸੀਆਂ ਦੇ ਵਿੱਚ, ਥੋੜੀ ਜੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਹਾਂਜੀ, ਜੋ ਪੰਜਾਬ ਦੇ ਵੱਖੋ ਵੱਖ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ, ਉਹਦੇ ਵਿੱਚ ਪੰਜਾਬ ਦੇ ਵਿੱਚੋਂ ਸਾਰੇ ਹੀ ਇਲਾਕਿਆਂ ਦੇ ਵਿੱਚ ਉਹਨਾਂ ਲਈ ਸਮੱਗਰੀ ਪਹੁੰਚਾਈ ਜਾ ਰਹੀ ਆ। ਜੋ ਵੀ ਉਹਨਾਂ ਨੂੰ ਲੋੜੀਂਦੀਆਂ ਵਸਤਾਂ ਨੇ, ਉਹ ਪਹੁੰਚਾਈਆਂ ਜਾ ਰਹੀਆਂ ਨੇ। ਔਰ ਸਾਡੇ ਪਿੰਡ ਨਗਰ ਜਲਾਲਦੀਵਾਲ ਦੇ ਨੌਜਵਾਨਾਂ ਨੇ ਵੀ ਉਪਰਾਲਾ ਕੀਤਾ ਸੀਗਾ ਵੀ ਉੱਥੇ ਲਈ ਕੋਈ ਸਮੱਗਰੀ ਪਹੁੰਚਾਈ ਜਾਵੇ। ਇਹਨਾਂ ਨੇ ਚਲੋ ਬੰਨ੍ਹ ਦੇ ਲਈ ਇੱਕ ਮਿੱਟੀ ਦੇ ਥੈਲੇ ਭਰੇ ਆ, ਬੋਰੀਆਂ ਭਰ ਕੇ ਉੱਥੇ ਲਾਈਆਂ ਨੇ। ਔਰ ਉਹਨੂੰ ਛੱਡਣ ਲਈ ਉੱਥੇ ਇੱਕ 4x4 tractor ਦੀ ਲੋੜ ਪੈਂਦੀ ਆ, ਕਿਉਂਕਿ ਉੱਥੇ ਜਿਹੜੇ ਦੂਸਰੇ ਸਿੰਪਲ ਟਰੈਕਟਰ ਨੇ ਉਹ ਨਹੀਂ ਚੱਲਦੇ। ਤਾਂ 4x4 tractor ਸਾਡੀ ਕੋਆਪਰੇਟਿਵ ਸੁਸਾਇਟੀ ਜਲਾਲਦੀਵਾਲ ਜੋ ਤਿੰਨ ਪਿੰਡਾਂ ਦੀ ਆ, ਰਾਜਗੜ੍ਹ, ਗੋਬਿੰਦਗੜ੍ਹ ਔਰ ਜਲਾਲਦੀਵਾਲ। ਔਰ ਕੱਲ੍ਹ ਇਸ ਸੁਸਾਇਟੀ ਨੇ ਇਹਨਾਂ ਨੂੰ ਕਹਿ ਤਾ ਕਿ ਤੁਸੀਂ ਤਿਆਰੀ ਕਰ ਲਓ ਵੀ ਤੁਹਾਨੂੰ ਟਰੈਕਟਰ ਦਿੱਤਾ ਜਾਊਗਾ। ਔਰ ਉਸ ਤੋਂ ਬਾਅਦ ਅਚਾਨਕ ਫੋਨ ਗਿਆ ਇਹਨਾਂ ਨੂੰ ਵੀ ਟਰੈਕਟਰ ਨਹੀਂ ਦਿੱਤਾ ਜਾਵੇਗਾ ਵੀ। ਔਰ ਪੁੱਛਿਆ ਗਿਆ ਨਾ ਵੀ ਕਾਹਤੋਂ ਨਹੀਂ ਟਰੈਕਟਰ ਦਿੱਤਾ ਜਾਣਾ, ਤਾਂ ਉਹ ਕਿਹਾ ਕਿ ਸਾਡੀ ਜਿਹੜੀ ਸੁਸਾਇਟੀ ਆ, ਉਹਦੀ ਸਹਿਮਤੀ ਨਹੀਂ ਹੋਈ ਉੱਥੇ। ਪਰ ਮੈਂ ਇੱਥੇ ਇਹ ਗੱਲ ਕਹਿਣਾ ਚਾਹੁੰਦਾ ਵੀ ਕੋਈ ਵੀ ਸੁਸਾਇਟੀ ਆ, ਕੋਈ ਵੀ ਸੰਸਥਾ ਵਾ, ਇਹੋ ਜਿਹੇ ਟਾਈਮ ਦੇ ਵਿੱਚ, ਇਹੋ ਜਿਹੇ ਹਾਲਾਤਾਂ ਦੇ ਵਿੱਚ ਸਾਨੂੰ ਜਿਹੜਾ ਉਹ ਜਵਾਬ ਨਹੀਂ ਦੇਣਾ ਚਾਹੀਦਾ। ਸਾਡੀ ਨੌਜਵਾਨੀ ਬਹੁਤ ਉਪਰਾਲਾ ਕਰ ਰਹੀ ਆ। ਪਹਿਲਾਂ ਉੱਥੇ ਜਾ ਕੇ ਦੇਖ ਕੇ ਆਏ ਨੇ ਕੀ ਹਾਲਾਤ ਨੇ, ਕੀ ਉਹਨਾਂ ਨੂੰ ਜ਼ਰੂਰਤਾਂ ਨੇ, ਔਰ ਫਿਰ ਉਹਨਾਂ ਨੇ ਆ ਕੇ ਇੱਥੋਂ ਪਿੰਡ 'ਚ ਆ ਕੇ ਸਾਰੇ ਇੱਥੇ ਸਾਡੇ ਅਨਾਉਂਸਮੈਂਟ ਕਰਵਾਈ ਆ। ਅਨਾਉਂਸਮੈਂਟ ਕਰਵਾ ਕੇ ਉਹ ਸਾਰਾ ਸਮਾਨ ਇਕੱਠਾ ਕੀਤਾ ਔਰ ਅੱਜ ਉਹਨਾਂ ਨੇ ਲੈ ਕੇ ਜਾਣਾ ਸੀ ਸਵੇਰੇ। ਤੇ ਮੈਨੂੰ ਫੋਨ ਆਇਆ ਸਵੇਰੇ ਵੀ ਇਸ ਤਰ੍ਹਾਂ ਆਹ ਗੱਲ ਹੋਈ ਆ। ਤਾਂ ਫਿਰ ਜਦੋਂ ਅਸੀਂ ਇੱਥੇ ਸਾਰਾ ਪਿੰਡ ਇਕੱਠਾ ਹੋ ਗਿਆ ਜੀ, ਸਾਰੇ ਪਿੰਡ ਨੇ ਉਹਨਾਂ ਨਾਲ ਕੋਆਪਰੇਟਿਵ ਸੁਸਾਇਟੀ ਨਾਲ ਗੱਲ ਕੀਤੀ ਵੀ ਕੀ ਗੱਲ ਆ, ਸਾਰੀ ਕਮੇਟੀ ਨੂੰ ਬੁਲਾਇਆ ਗਿਆ, ਤਾਂ ਉਹਨਾਂ ਨੇ ਜੀ ਇਨਕਾਰ ਕਰ ਦਿੱਤਾ ਵੀ ਅਸੀਂ ਟਰੈਕਟਰ ਨਹੀਂ ਦੇਣਾ।
ਨਹੀਂ ਦੇਣਾ। ਇਹ ਸੁਸਾਇਟੀ ਆ, ਇਹ ਤਿੰਨ ਪਿੰਡਾਂ ਦੀ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਤੇ ਕੀ ਇਹ ਤੁਸੀਂ ਇਹਨਾਂ ਨੂੰ ਸੇਵਾ ਦੇ ਤੌਰ ਤੇ ਟਰੈਕਟਰ ਦੀ ਮੰਗ ਕੀਤੀ ਆ ਜਾਂ ਕੋਈ ਉਹਨਾਂ ਨੂੰ ਕਿਰਾਏ ਦੇ ਬਾਰੇ ਵੀ ਤੁਸੀਂ ਕੋਈ ਗੱਲਬਾਤ ਕੀਤੀ ਆ?
ਦੀ ਕੱਲ ਅਸੀਂ ਸੁਸਾਇਟੀ ਵਾਲਿਆਂ ਨੂੰ ਇਹਨਾਂ ਨੇ ਪੁੱਛਿਆ ਸੀ ਨੌਜਵਾਨਾਂ ਨੇ ਵੀ ਸਾਨੂੰ ਟਰੈਕਟਰ ਦੇ ਦਿਓ। ਪਹਿਲਾਂ ਇਹ ਕਹਿੰਦੇ ਵੀ ਹਾਂ ਦੇਵਾਂਗੇ। ਜਦੋਂ ਅੱਜ ਅਸੀਂ ਲਿਜਾਣਾ ਸੀਗਾ, ਇਹਨਾਂ ਨੂੰ ਜਵਾਬ ਦਿੱਤਾ ਉਹਨਾਂ ਨੇ ਵੀ ਅਸੀਂ ਟਰੈਕਟਰ ਉੱਥੇ ਨੂੰ ਦੇਣਾ ਨਹੀਂ, ਜੋ ਕਿ ਉਹ ਕਿਰਾਏ ਤੇ ਹੀ ਚੱਲਦਾ ਗਾ, ਜੋ ਵੀ ਵਾਹ ਵਹਾਈ ਤੇ ਚੱਲਦਾ ਜਾਂ ਕਿਸੇ ਆਲੂ ਲੈ ਕੇ ਜਾਣਾ, ਕਿਤੇ ਵੀ ਲੈ ਕੇ ਜਾਣਾ, ਲੁਧਿਆਣੇ ਤੱਕ ਟਰੈਕਟਰ ਚੱਲਦਾ, ਸਾਰੇ ਥਾਈਂ ਜਾਂਦਾ, ਇਹ ਕਿਰਾਏ ਤੇ ਚੱਲਦਾ। ਇਹ ਨੌਜਵਾਨਾਂ ਨੇ ਇਹ ਵੀ ਕਹਤਾ ਜੀ ਵੀ ਅਸੀਂ ਕਿਰਾਇਆ ਦੇਵਾਂਗੇ, ਪਰ ਇਹ ਕਿਰਾਏ ਨੂੰ ਵੀ ਨਹੀਂ ਮੰਨੇ, ਕਹਿੰਦੇ ਅਸੀਂ ਤਾਂ ਟਰੈਕਟਰ ਦੇਣਾ ਨਹੀਂ। ਇਹ ਇਹਨਾਂ ਨੇ ਜਿਹੜੇ ਨੌਜਵਾਨ ਮੂਹਰੇ ਲੱਗੇ ਆ, ਸਾਡੇ ਲਈ ਕਿਹੜਾ ਕੋਈ ਨਿੱਜੀ ਇਹਨਾਂ ਨੇ ਲੈ ਕੇ ਜਾਣਾ ਸੀ। ਇਹ ਵਕਤ ਪਿਆ ਗਾ ਉੱਥੇ ਪੀੜ ਪਾਣੀ ਦੀ, ਪਾਣੀ ਆਇਆ ਤਾਂ ਅਸੀਂ ਉਹ ਕਰਿਆ। ਇਹ ਤਾਂ ਇੱਕ ਸੇਵਾ ਦੇ ਕਰਕੇ ਲੈ ਕੇ ਜਾਂਦੇ ਸੀ, ਉਹ ਵੀ ਕਿਰਾਇਆ ਦੇਣਾ ਸੀ। ਇਹਨਾਂ ਨੇ ਅੱਜ ਸਾਨੂੰ ਜਵਾਬ ਦੇ ਦਿੱਤਾ ਮੌਕੇ ਤੇ। ਹੁਣ ਜੋ ਸਮਾਨ ਅਸੀਂ ਗਾਹਾਂ ਟਰੈਕਟਰ ਹੋਰ ਦੇਖਾਂਗੇ ਕੋਈ, ਉਹਦੇ ਵਿੱਚ ਅਸੀਂ ਬਹੁਤ ਨਿੰਦਿਆ ਇਹਨਾਂ ਦੀ ਕਰਦੇ ਹਾਂ ਵੀ ਇਹ ਗਲਤ ਕੰਮ ਕਰਿਆ।
ਗਲਤ ਕੰਮ ਕੀਤਾ।
ਹਾਂ, ਜਿਹੜੀ ਸਾਡੀ ਨਾ ਸੁਸਾਇਟੀ ਸੀਗੀ, ਸਾਰੇ ਪਿੰਡ ਨੇ ਜਿਹੜੀ ਇਹਨਾਂ ਦੀ ਕਮੇਟੀ ਬਣਦੀ ਆ, ਉਹ ਅਸੀਂ ਸਰਬਸੰਮਤੀ ਨਾਲ ਬਣਾਈ ਆ। ਅਸੀਂ ਇਹਨਾਂ ਤੋਂ ਕੋਈ ਕਿਸੇ ਨੇ ਚਾਹ ਦਾ ਕੱਪ ਨਹੀਂ ਪੀਤਾ। ਤਿੰਨਾਂ ਪਿੰਡਾਂ ਦੀ ਅਸੀਂ ਜਿਹੜੀ ਸੁਸਾਇਟੀ ਆ ਨਾ, ਅਸੀਂ ਮੂਹਰੇ ਲੱਗ ਕੇ ਜਿਹੜਾ ਕੋਈ ਬੰਦਾ ਖੜਦਾ ਸੀ, ਅਸੀਂ ਉਹਦੀ ਮਿੰਨਤ ਕਰੀਏ ਜਾ ਕੇ ਵੀ ਯਾਰ ਤੂੰ ਨਾ ਖੜ, ਚੱਲ ਕੋਈ ਨਾ, ਆਪਾਂ ਵਿਖਾਦ ਨਹੀਂ ਪਾਉਣਾ ਪਿੰਡ ਦੇ ਵਿੱਚ। ਆਪਾਂ ਇਹਨਾਂ ਦੀ ਉਹ ਸੁਸਾਇਟੀ ਦੇ ਮੈਂਬਰ ਆ, ਜੋ ਕਮੇਟੀ ਆ ਉਹ ਹਾਂ, ਚੋਣ ਹੋਈ ਆ, ਉਦੋਂ ਅਸੀਂ ਸਹਿਮਤੀ ਨਾਲ ਬਣਾਇਆ ਆ। ਸਹਿਮਤੀ ਦਾ ਰਿਜ਼ਲਟ ਦੇਖ ਲਓ ਸਾਡੇ ਨਾਲ ਕੀ ਕਰਦੇ ਆ। ਕਮੇਟੀ ਨੇ ਸਾਨੂੰ ਠੋਕ ਕੇ ਜਵਾਬ ਦਿੱਤਾ। ਕਮੇਟੀ ਨੇ ਸਾਡੇ ਤੋਂ 1 ਘੰਟੇ ਦਾ ਸਮਾਂ ਲਿਆ ਸੀ। ਉਹ ਅੰਦਰ ਬਹਿ ਕੇ ਉਹਨਾਂ ਨੇ ਮੀਟਿੰਗ ਕਰੀ ਆ। ਜਦੋਂ 1 ਘੰਟੇ ਤੋਂ ਬਾਅਦ ਸਾਰਾ ਪਿੰਡ ਬਾਹਰ ਖੜਾ ਸੀਗਾ। ਜਦੋਂ ਉਹਨਾਂ ਨੇ ਸਾਨੂੰ ਕਿਹਾ, ਉਹਨਾਂ ਨੇ ਸਾਨੂੰ ਕਹਿੰਦੇ ਵੀ ਅਸੀਂ ਤਾਂ ਦੇਣਾ ਨਹੀਂ, ਪੱਕਾ ਠੋਕ ਕੇ ਜਵਾਬ ਦਿੱਤਾ।
ਬਿਲਕੁਲ।
ਗੱਲ ਇਹ ਹੈ ਜੀ, ਦੇਖੋ, ਸੁਸਾਇਟੀ ਆ ਤਿੰਨ ਪਿੰਡਾਂ ਦੀ, ਰਾਜਗੜ੍ਹ, ਗੋਬਿੰਦਗੜ੍ਹ, ਜਲਾਲਦੀਵਾਲ। ਔਰ ਕੱਲ ਮੈਨੂੰ ਜਦੋਂ 6 ਵਜੇ ਫੋਨ ਲਾਇਆ ਇਹਨਾਂ ਨੇ, ਭੋਲੇ ਨੇ, ਵੀ ਟਰੈਕਟਰ, ਮੈਂ ਕਿਹਾ ਵੀ ਮੈਂ ਕਮੇਟੀ ਨਾਲ ਰਾਏ ਕਰੂੰ, ਕਾਲੇ ਨਾਲ, ਮੈਂ ਕੀ ਧਾਲੀਵਾਲ ਨਾਲ ਗੱਲ ਕੀਤੀ, ਮੈਂਬਰ ਨਾਲ, ਪ੍ਰੇਮ ਨਾਲ ਗੱਲ ਕੀਤੀ, ਗੋਬਿੰਦਗੜ੍ਹ ਨੂੰ ਫੋਨ ਕਰਿਆ, ਚਲੋ ਉਹਨੇ ਨਹੀਂ ਚੱਕਿਆ ਫੋਨ, ਤੇ ਰਾਜਗੜ੍ਹ ਦੀ ਗੱਲ ਮੇਰੀ ਹੋਈ ਮੈਂਬਰਾਂ ਨਾਲ। ਉਹ ਕਹਿੰਦਾ, ਮੈਂ ਕਿਹਾ ਵੀ ਮੈਂ ਇਕੱਲਾ ਕੋਈ ਫੈਸਲਾ ਨਹੀਂ ਲੈ ਸਕਦਾ, ਜੇ ਸਾਰੀ ਕਮੇਟੀ ਕਹਿ ਦੂ, ਪ੍ਰਸ਼ਾਸਨ ਤੋਂ ਅਸੀਂ ਪੁੱਛਾਂਗੇ, ਜੇ ਉਹ ਸਾਨੂੰ ਇਜਾਜ਼ਤ ਦੇਣਗੇ। ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਵੀ ਮੇਰੇ ਤਿੰਨ ਟਰੈਕਟਰ ਖੜ੍ਹੇ ਆ ਘਰੇ, ਜਿਹੜਾ ਮਰਜ਼ੀ ਲੈ ਜਾਓ ਭੋਲੇ ਨੂੰ, ਵੀ ਤਿੰਨੇ ਹੀ ਅਰਜਨ ਨੇ। ਕਹਿੰਦਾ ਵੀ 4x4 ਚਾਹੀਦਾ। ਮੈਂ ਵੀ 4x4 ਤਾਂ ਨਹੀਂ, ਅਰਜਨ ਖੜ੍ਹੇ ਆ ਤਿੰਨੇ, ਜਿਹੜਾ ਲੈ ਜਾਣਾ ਲੈ ਜਾ। ਫਿਰ ਸਵੇਰੇ ਇਹ ਕਹਿੰਦੇ ਵੀ ਰਾਜਗੜ੍ਹ ਨਾਲ ਗੱਲ ਮੈਂ ਕੀਤੀ, ਗੋਬਿੰਦਗੜ੍ਹ ਨਾਲ ਗੱਲ ਕੀਤੀ, ਮੈਂ ਮੀਟਿੰਗ ਬੁਲਾ ਲਈ ਸੈਕਟਰੀ ਨੂੰ ਕਹਿ ਕੇ। ਮੈਂ ਵੀ ਸਵੇਰੇ ਸਾਰੇ ਮੈਂਬਰਾਂ ਨੂੰ ਸੁਨੇਹਾ ਦੇ ਦੇ 10 ਵਜੇ ਸੁਸਾਇਟੀ 'ਚ ਵੀ ਪਹੁੰਚੋ, ਜਿਵੇਂ ਕਮੇਟੀ ਫੈਸਲਾ ਲਊਗੀ ਮੈਂ ਉਹਨਾਂ ਦੇ ਮੁਤਾਬਕ ਚੱਲੂੰਗਾ। ਆਹ ਗੱਲ ਵੀ ਹੈ, ਦੇਖੋ ਕਮੇਟੀ ਨੇ ਫੈਸਲਾ ਕਰਿਆ ਵੀ ਨਹੀਂ, ਆਪਾਂ ਨਹੀਂ ਦੇਣਾ ਟਰੈਕਟਰ ਬਾਹਰ। ਹਾਂਜੀ, ਅਸੀਂ ਟਰੈਕਟਰ ਦੇਣ ਨੂੰ ਤਿਆਰ ਆ। ਗੋਬਿੰਦਗੜ੍ਹ ਵਾਲੇ ਲੱਖੇ ਨੇ ਵੀ ਕਿਹਾ ਵੀ ਮੈਂ ਟਰੈਕਟਰ ਦਿੰਦਾ ਆਪਦਾ 4x4, Meetu ਨੇ ਕਿਹਾ, ਪ੍ਰੇਮ ਨੇ, ਸਾਰਿਆਂ ਨੇ ਕਿਹਾ ਵੀ ਟਰੈਕਟਰ ਲੈ ਕੇ ਜਾਣਾ। ਅਸੀਂ ਹੁਣ ਵੀ ਟਰੈਕਟਰ ਦੇਣ ਨੂੰ ਤਿਆਰ ਆ ਸਾਡੇ ਆਪਦੇ ਨਿੱਜੀ, ਪਰ ਸੁਸਾਇਟੀ ਦਾ ਦੇਖੋ ਸਾਂਝਾ ਅਦਾਰਾ, ਕੱਲ੍ਹ ਨੂੰ ਕੋਈ ਹੋਰ ਆ ਕੇ ਫਿਰ ਕਹਿਣ ਲੱਗ ਜੂਗਾ। ਇਸ ਕਰਕੇ ਅਸੀਂ ਕਮੇਟੀ ਦਾ ਫੈਸਲਾ ਵੀ ਨਹੀਂ ਦੇਣਾ ਟਰੈਕਟਰ।
ਬਿਲਕੁਲ ਜੀ, ਇਹ ਜੋ ਵੀ ਕਮੇਟੀ ਦਾ ਫੈਸਲਾ ਹੈਗਾ ਉਹ ਤੁਹਾਡੀ ਆਪਣਾ ਫੈਸਲਾ ਹੈਗਾ, ਬਟ ਇੱਕ ਪਬਲਿਕਲੀ ਮੈਂ ਗੱਲ ਪੁੱਛਣਾ ਚਾਹੁੰਦਾ ਗਾ ਵੀ ਜੋ ਇਹ ਹੜ੍ਹ ਪੀੜਤਾਂ ਦਾ ਸਮਾਨ ਲੈ ਕੇ ਜਾਣਾ
ਹੜ੍ਹ ਪੀੜਤਾਂ ਲਈ ਅਸੀਂ ਆਪਦੇ ਟਰੈਕਟਰ ਦੇਣ ਨੂੰ ਤਿਆਰ ਹਾਂ।
ਹਾਂਜੀ।
ਅਸੀਂ ਆਪਦੇ ਟਰੈਕਟਰ ਹੀ ਚਾਹੀਦੇ ਉਹਨਾਂ ਨੂੰ, ਇਕੱਲੇ ਸੁਸਾਇਟੀ ਦੇ ਟਰੈਕਟਰ ਨਾਲ ਥੋੜ੍ਹਾ ਹੱਲ ਹੋ ਜੂਗਾ ਵੀ ਇਕੱਲਾ ਸੁਸਾਇਟੀ ਦਾ ਟਰੈਕਟਰ ਜ਼ਰੂਰੀ ਆ। ਇਹ ਜਾਣਬੁੱਝ ਕੇ ਵਾਲੀ ਗੱਲ ਆ, ਫਿਰ ਪ੍ਰੈਸ਼ਰ ਪਾਉਣ ਵਾਲੀ ਗੱਲ। ਟਰੈਕਟਰ ਅਸੀਂ ਮੈਂ ਆਪਦੇ ਤਿੰਨ ਕਹਿੰਦਾ, ਮੇਰੇ ਤਿੰਨੇ ਲੈ ਕੇ ਜਾਣ, ਚਾਰ ਆ ਮੇਰੇ ਕੋਲ, ਬਲਕਿ ਤਿੰਨ ਵੀ ਨਹੀਂ। ਸਾਡੇ ਸਾਰੇ ਮੈਂਬਰ ਕਹਿੰਦੇ ਆ ਵੀ ਸਾਡੇ ਟਰੈਕਟਰ ਲੈ ਕੇ ਜਾਓ, ਸਾਡੇ ਸਾਰਿਆਂ ਕੋਲੇ ਆ ਬੈਠੇ ਨੇ ਸਾਰੇ ਮੇਰੇ ਮੈਂਬਰ।
ਪਰ ਇਹ ਵੀ ਗੱਲ ਕਹੀ ਜਾ ਰਹੀ ਹੈ ਵੀ ਜੋ ਸੁਸਾਇਟੀ ਦਾ ਟਰੈਕਟਰ ਪਿੰਡ ਵਾਸੀਆਂ ਦੇ ਸਹੂਲਤ ਲਈ ਵੀ ਹੁੰਦਾ ਗਾ ਤੇ ਉਹ ਕਿਰਾਇਆ ਦੇਣ ਨੂੰ ਵੀ ਤਿਆਰ ਨੇ।
ਨਹੀਂ, ਕਿਰਾਇਆ ਤਾਂ ਅਸੀਂ ਕਿਹਾ ਨਹੀਂ ਜੀ।
ਨਹੀਂ,
ਨਾ ਅਸੀਂ ਕਿਰਾਇਆ, ਕਿਉਂਕਿ ਬਾਹਰ ਜਾਣਾ, ਦੇਖੋ ਉੱਥੇ ਕੋਈ ਨੁਕਸਾਨ ਹੋ ਗਿਆ, 15-16 ਲੱਖ ਦੀ ਮਸ਼ੀਨਰੀ ਆ ਉਹ ਟਰੈਕਟਰ ਤੇ, ਨਵਾਂ ਟਰੈਕਟਰ ਆ, ਟਰਾਲੀ ਆ 4 ਲੱਖ ਦੀ, ਜੇ ਕੋਈ ਨੁਕਸਾਨ ਹੋ ਗਿਆ ਕੌਣ ਜ਼ਿੰਮੇਵਾਰ ਉਹਦਾ?
ਹਾਂਜੀ। ਉਹ ਇੰਸ਼ੋਰਡ ਨਹੀਂ ਹੁੰਦੇ ਸਰ ਜੋ ਇੱਥੇ ਦੇ ਵਹੀਕਲ ਹੁੰਦੇ ਆ?
ਕਿਵੇਂ ਟਰਾਲੀ ਥੋੜ੍ਹਾ ਇੰਸ਼ੋਰ ਹੋਊਗੀ?
ਹਾਂਜੀ, ਠੀਕ ਹੈ।
ਕੋਈ ਬਾਈ ਦੇ ਉੱਥੇ ਨੁਕਸਾਨ ਵਾਪਰ ਗਿਆ, ਕੌਣ ਜ਼ਿੰਮੇਵਾਰ ਉਹਦਾ?
ਇਹ
ਸਭਾ ਦਾ ਵੀ ਕੋਈ ਸਾਡੇ ਨਿੱਜੀ ਥੋੜ੍ਹਾ ਆ।
ਹਾਂ।
ਠੀਕ ਆ, ਇਹ ਕਮੇਟੀ ਨੇ ਫੈਸਲਾ ਕਰਿਆ ਸਾਰੀ ਸਾਡੀ ਨੇ ਵੀ ਅਸੀਂ ਨਹੀਂ ਦੇਣਾ ਟਰੈਕਟਰ। ਸਾਡੇ ਟਰੈਕਟਰ ਤਿਆਰ ਆ, ਜਦੋਂ ਮਰਜ਼ੀ, ਮੈਂ ਹੁਣ ਵੀ ਤਿਆਰ ਆ, ਮੇਰੇ ਤਿੰਨੇ ਟਰੈਕਟਰ ਲੈ ਜਾਣਾ।
ਮਤਲਬ ਬਿਲਕੁਲ, ਜੋ ਮੁੱਖ ਕਾਰਨ ਇਹੀ ਹੈ ਵੀ ਜੋ ਨੈਗੇਟਿਵ ਪੁਆਇੰਟ ਤੁਸੀਂ ਦੇਖ ਕੇ ਜੋ ਸੋਚ ਕੇ ਇਹ ਜਵਾਬ ਦਿੱਤਾ ਗਾ ਵੀ ਜੇ ਆਉਣ ਵਾਲੇ ਸਮੇਂ 'ਚ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਆ।
ਇੱਕ ਮਿੰਟ ਜੀ। ਹਾਂ, ਅਸੀਂ ਸਾਰੀ ਕਮੇਟੀ ਨੇ ਫੈਸਲਾ ਕਰਕੇ, ਹਾਂ, ਕੱਲ੍ਹ ਨੂੰ ਕੋਈ ਹੋਰ ਗੱਲ ਹੋ ਜਾਏ ਕੋਈ, ਦੇਖੋ ਕੁਦਰਤੀ ਆਫਤ ਆ, ਅਸੀਂ ਸਾਡੇ ਟਰੈਕਟਰ ਆਪਦੇ ਤਿਆਰ ਨੇ, ਅਸੀਂ ਤਿਆਰ ਹਾਂ, ਅਸੀਂ ਕਹਿੰਦੇ ਲੈ ਕੇ ਜਾਓ, ਠੀਕ ਹੈ ਕਿ ਨਹੀਂ?
ਹਾਂਜੀ, ਬਿਲਕੁਲ। ਹਾਂਜੀ ਹਾਂਜੀ।
ਅਸੀਂ ਪਿੰਡ ਦੇ ਹੀ ਲੋਕ ਹਾਂ, ਉਹ ਵੀ ਸਾਡੇ ਪਿੰਡ ਦੇ ਹੀ ਨੇ, ਪਰ ਇਹ ਜਾਣਬੁੱਝ ਕੇ ਇਸ਼ੂ ਬਣਾ ਰਹੇ ਨੇ।
ਤੇ ਇੱਕ ਪਾਸੇ ਇਹ ਵੀ ਗੱਲ ਕੀਤੀ ਜਾ ਰਹੀ ਹੈ ਵੀ ਜੋ ਪੰਜਾਬ ਸਰਕਾਰ ਵੱਲੋਂ ਸਰਕਾਰੀ ਜੋ ਵਹੀਕਲ ਨੇ ਉਹ ਇਸ ਕੰਮਾਂ ਲਈ ਲਾਏ ਜਾ ਰਹੇ ਵਾ, ਇਹ ਵੀ ਇੱਕ ਸਰਕਾਰ ਦਾ ਅਦਾਰਾ ਹੀ ਆ, ਤੇ ਕਿਉਂ ਨਹੀਂ ਇਸ ਦੇ ਵਹੀਕਲ ਤੁਸੀਂ ਦੇ ਰਹੇ?
ਨਹੀਂ, ਅਸੀਂ ਪ੍ਰਸ਼ਾਸਨ ਨੂੰ ਪੁੱਛ ਲਾਂਗੇ, AR ਸਾਹਿਬ ਨੂੰ, DR ਸਾਹਿਬ ਨੂੰ ਪੁੱਛ ਲਾਂਗੇ ਜੇ ਅਸੀਂ ਦੇ ਸਕਦੇ ਹੋਏ, ਪਰ ਇਕੱਲੇ ਤਾਂ ਅਸੀਂ ਫੈਸਲਾ ਨਹੀਂ ਲੈ ਸਕਦੇ ਪ੍ਰਸ਼ਾਸਨ ਤੋਂ ਬਿਨਾਂ।
ਹੂੰ
ਹੁਣ ਕੱਲ੍ਹ 6 ਵਜੇ ਫੋਨ ਲਾਉਣ ਲੱਗੇ, 6:30 ਵਜੇ ਅਸੀਂ ਬੋਰੀਆਂ ਭਰ ਲਈਆਂ, ਟਰਾਲੀ ਭੇਜੋ, ਟਰੈਕਟਰ ਭੇਜੋ।
ਹੂੰ ਹੂੰ।
ਹੁਣ ਖੜ੍ਹੇ ਪੈਰ ਕਿਵੇਂ ਫੈਸਲਾ ਲੈ ਲਈਏ?
ਜ਼ਿਆਦਾਤਰ ਉਹਨਾਂ
ਕੱਲ੍ਹ ਦਿਨੇ ਗੱਲ ਕਰਦੇ ਸਾਡੇ ਨਾਲ, ਮੈਂ ਕਮੇਟੀ ਨੂੰ ਬੁਲਾਉਂਦਾ ਸਾਰਿਆਂ ਨੂੰ, ਸਾਡੇ ਮੈਂਬਰਾਂ ਨੂੰ, ਮੈਂ ਗੱਲ ਕਰਦਾ।
ਜ਼ਿਆਦਾਤਰ ਉਹਨਾਂ ਦਾ ਵੀ ਇਹ ਕਹਿਣਾ ਹੁੰਦਾ ਗਾ ਵੀ ਉਹ ਪਿੰਡ ਦਾ ਮਸਲਾ ਹੈਗਾ, ਜੋ ਪਿੰਡ ਦੇ ਲੋਕਾਂ ਦਾ ਜੋ ਫੈਸਲਾ ਹੋਊਗਾ ਜਾਂ ਪਿੰਡ ਦੀ ਕਮੇਟੀ ਦਾ ਜੋ ਫੈਸਲਾ ਹੋਊਗਾ ਉਹੀ ਉੱਤੇ ਲਾਗੂ ਕੀਤਾ ਜਾਊਗਾ।
ਯਾਰ ਸੁਸਾਇਟੀ ਤਿੰਨ ਪਿੰਡਾਂ ਦੀ ਹੈ ਨਾ, ਇਕੱਲੇ ਜਲਾਲਦੀਵਾਲ ਦੀ ਥੋੜ੍ਹਾ ਆ ਇਹ।
ਹਾਂਜੀ ਹਾਂਜੀ, ਬਿਲਕੁਲ। ਤਾਂ ਮਤਲਬ
ਇਹਨਾਂ ਦੇ ਵੀ ਮੈਂ ਫੈਸਲਾ ਲੈਣਾ ਨਾ, ਉਹਨਾਂ ਦਾ ਵੀ, ਉਹਨਾਂ ਨੂੰ ਪੁੱਛਣਾ।
ਲਾਸਟ ਮੁੱਕ ਦੀ ਗੱਲ ਇਹ ਆ ਵੀ ਤੁਹਾਡੇ ਜਿੰਨੇ ਵੀ ਮੈਂਬਰ ਆ ਤਿੰਨੇ ਪਿੰਡਾਂ ਦੇ, ਉਹਨਾਂ ਕੰਨੀਓ ਇਹੀ ਫੈਸਲਾ ਲਿਆ ਗਾ।
ਹਾਂ, ਸਾਰੇ ਆ ਮੈਂਬਰ ਬੈਠੇ ਆ ਮੇਰੇ। ਹਾਂ, ਰਲ ਮਿਲ ਕੇ ਸਾਰਿਆਂ ਦੇ, ਸਾਰੀ ਸਮੁੱਚੀ ਕਮੇਟੀ।
ਵੀ
ਹਾਂ, ਕੋਈ ਮੇਰਾ ਫੈਸਲਾ ਨਹੀਂ ਨਿੱਜੀ।
ਸਾਡਾ ਟਰੈਕਟਰ ਲੈ ਜਾਓ, ਅਸੀਂ ਉਹ ਦੇਣਾ।
ਅਸੀਂ ਆਪਣੇ ਟਰੈਕਟਰ ਦੇਣ ਨੂੰ ਤਿਆਰ ਹਾਂ। ਆਹ ਬੈਠੇ ਸਾਰੇ ਮੈਂਬਰ ਮੇਰੇ ਨਾਲ, ਲੈ ਜਾਣ।
ਹਾਂਜੀ ਜੀ, ਕੀ ਨਾਮ ਤੁਹਾਡਾ?
ਜਗਸੀਰ ਸਿੰਘ ਹੈ ਜੀ, ਪਿੰਡ ਗੋਬਿੰਦਗੜ੍ਹ।
ਜੀ ਮੀਤ ਪ੍ਰਧਾਨ ਸੁਸਾਇਟੀ ਦੇ।
ਹਾਂਜੀ। ਹਾਂਜੀ।
ਅੱਛਾ ਪ੍ਰਧਾਨ ਸਾਹਿਬ, ਜੋ ਆਪਣੇ ਇੱਥੇ ਸੁਸਾਇਟੀ ਦਾ ਜੋ ਫੈਸਲਾ ਹੋਇਆ ਗਾ ਵੀ ਸੁਸਾਇਟੀ ਕੰਨੀ ਕਿਹਾ ਜਾ ਰਿਹਾ ਵੀ ਜੋ ਸੁਸਾਇਟੀ ਦਾ ਟਰੈਕਟਰ ਆ ਉਹ ਅਸੀਂ ਨਹੀਂ ਦੇਵਾਂਗੇ, ਬਟ ਜੋ ਸਾਡੇ ਨਿੱਜੀ ਟਰੈਕਟਰ ਆ ਉਹ ਹੜ੍ਹ ਪੀੜਤਾਂ ਦੀ ਸੇਵਾ ਲਈ ਅਸੀਂ ਦੇਣ ਨੂੰ ਤਿਆਰ ਆ।
ਹਾਂਜੀ। ਹਾਂਜੀ, ਬਿਲਕੁਲ ਜੀ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਾਰੀ ਕਮੇਟੀ ਨੇ ਫੈਸਲਾ ਲਿਆ ਜੀ ਵੀ ਇਹ ਪਹਿਲਾਂ ਵੀ ਨਹੀਂ ਕਦੇ ਮਤਲਬ ਸਾਂਝੇ ਕੰਮ 'ਚ ਲੈ ਕੇ ਜਾਣਾ ਜੀ, ਆਪਣੇ ਪਰਸਨਲ ਸਾਡੇ ਟਰੈਕਟਰ ਲੈ ਜਾਓ, ਵੀ ਸੁਸਾਇਟੀ ਵਾਲੇ ਨਹੀਂ ਲੈ ਕੇ ਜਾਣਾ ਜੀ। ਉਹ ਹੁਣ ਜੈਦਬਾਜ਼ੀ ਹੋ ਗਈ ਇੱਕ ਹੋਰ ਤਾਂ ਕੱਲ੍ਹ ਵੀ ਇਹਨਾਂ ਦੇ ਫੋਨ ਆਏ ਵੀ ਮੈਨੂੰ ਵੀ ਆਇਆ ਸੀਗਾ ਜੀ, ਉਦੋਂ ਵੀ ਇਹਨਾਂ ਨੂੰ ਇਹੀ ਜਵਾਬ ਦਿੱਤਾ ਵੀ ਜਿਵੇਂ ਕਮੇਟੀ ਫੈਸਲਾ ਲਊਗੀ ਵੀ ਅਸੀਂ ਉਹਨਾਂ ਦੇ ਨਾਲ ਆ, ਵੀ ਉਵੇਂ ਤੁਹਾਨੂੰ ਦੱਸ ਦਿੱਤਾ ਜਾਊਗਾ।
ਹੂੰ ਹੂੰ। ਜਲਵਾਜੀ ਦਾ ਕੀ?
ਹੁਣ ਜੀ ਉਹ ਕਹਿੰਦੇ ਲੈ ਕੇ ਇਹ ਜਾਣਾ, ਉਹ ਟਰੈਕਟਰ ਅਸੀਂ ਬਾਹਰ ਨਹੀਂ ਕੱਢਣ ਦੇਣਾ ਜਾਂ ਕਿਤੇ ਜਾਣ ਨਹੀਂ ਦੇਣਾ, ਜਾਂ ਉਹ ਕੰਮ ਕਰਦੇ ਆ ਜੀ।
ਅੱਛਾ, ਵੀ ਪਿੰਡ ਵਾਸੀ ਕਹਿ ਰਹੇ ਵੀ ਅਸੀਂ ਲੈ ਕੇ ਜਾਵਾਂਗੇ।
ਹਾਂਜੀ, ਐ ਜੀ ਤਿੰਨ ਪਿੰਡਾਂ ਦੀ ਹੈ ਜੀ, ਗੋਬਿੰਦਗੜ੍ਹ ਵੀ, ਰਾਜਗੜ੍ਹ ਵੀ, ਸਾਰੇ ਪਿੰਡਾਂ ਦਾ।
ਹਾਂਜੀ ਹਾਂਜੀ।
ਹਾਂਜੀ, ਉਹ ਸਾਰੇ ਹੁਣ ਅਸੀਂ ਗੋਬਿੰਦਗੜ੍ਹ ਵੱਲੋਂ ਆਏ ਆ ਜੀ, ਤਾਂ ਕਰਕੇ ਇਹ ਲਿਆ ਜੀ ਫੈਸਲਾ।
ਹੂੰ। ਤੇ ਜੀ ਉਹ ਇੱਕ ਗੱਲ ਹੋਰ ਵੀ ਕਹਿੰਦੇ ਵੀ ਅਸੀਂ ਤਾਂ ਇਹ ਕਮੇਟੀ ਚੁਣੀ ਸੀਗੀ ਸਰਬਸੰਮਤੀ ਦੇ ਨਾਲ ਵੀ ਜੋ ਪਿੰਡ ਦਾ ਭਲਾ ਹੋ ਸਕੇ, ਪਰ ਕਮੇਟੀ ਸਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਰ ਰਹੀ ਹੈ ਤਾਂ ਕੀ ਹੋ ਸਕਦਾ ਪਿੰਡ ਦਾ?
ਨਹੀਂ ਜੀ, ਕਮੇਟੀ ਨੇ ਸਾਰੇ ਆਪਦੇ ਜਿਹੜੇ ਕੰਮ ਕੀਤੇ ਜੀ ਪਿੰਡ ਵਾਸਤੇ ਕੀਤੇ ਆ, ਸੰਦ ਵੀ ਨਵੇਂ ਵੀ ਲਿਆਂਦੇ ਜੀ, ਸਾਰਾ ਕੁਛ ਕੀਤਾ। ਉਹ ਐਗਰੀਕਲਚਰ ਵਾਸਤੇ ਹੈਗਾ ਜੀ, ਉਹ ਐਗਰੀਕਲਚਰ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਜਾਂ ਕਿਸੇ ਨੂੰ ਕੋਈ ਜਵਾਬ ਨਹੀਂ ਦਿੱਤਾ ਜੀ ਅੱਜ ਤੱਕ। ਹਾਂਜੀ, ਆਹੀ ਗੱਲ ਸੀਗੀ ਜੀ, ਇਹਦੇ ਬਾਰੇ ਕਮੇਟੀ ਨੇ ਫੈਸਲਾ ਲਿਆ ਵੀ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਹੋ ਜਾਵੇ ਵੀ ਉਹਦੀ ਜ਼ਿੰਮੇਵਾਰੀ ਵਾਸਤੇ ਜੀ। ਗੱਲ ਸਾਰੀ ਸਭਾ 'ਤੇ ਆਉਣੀ ਹੈ ਜੀ ਬਾਅਦ 'ਚ, ਸਭਾ ਦੇ ਨਾਮ 'ਤੇ ਹੈ ਜੀ।
ਹੁਣ ਕਿਸਾਨ ਯੂਨੀਅਨ ਦੇ ਪ੍ਰਧਾਨ, ਸਾਬਕਾ ਪ੍ਰਧਾਨ ਖੜੇ ਨੇ ਲਖਵਿੰਦਰ ਸਿੰਘ ਕਾਲਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਾਲਾ ਜੀ, ਜਿਵੇਂ ਕਿ ਉਹਨਾਂ ਨੇ ਕਿਹਾ ਵੀ ਜੋ ਪਿੰਡ ਤੋਂ ਬਾਹਰ ਜਾਂਦਾ ਹੈਗਾ ਟਰੈਕਟਰ ਤੇ ਕੱਲ੍ਹ ਨੂੰ ਕੋਈ ਟਰੈਕਟਰ ਨਾਲ ਅਣਹੋਣੀ ਘਟਨਾ ਹੋ ਜਾਂਦੀ ਆ ਤੇ ਉਸ ਦੇ ਵਿੱਚ ਜੋ ਸੁਸਾਇਟੀ ਦਾ ਨੁਕਸਾਨ ਆ, ਇਸ ਦੇ ਵਿੱਚ ਪਿੰਡ ਵਾਸੀ ਭਰੇ ਹੋ ਜਾਣਗੇ, ਸੁਸਾਇਟੀ ਨੂੰ ਵੀ ਭਰਨਾ ਪਵੇਗਾ, ਤੇ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੀਰ ਜੀ ਦੇਖੋ, ਜਦੋਂ ਉਹ ਕਹਿੰਦੇ ਨੇ ਵੀ ਜਦ ਬਾਹਰ ਜਾਂਦਾ ਵਾ ਮਤਲਬ ਟਰੈਕਟਰ, ਵੀ ਜੇ ਨੁਕਸਾਨ ਹੋ ਗਿਆ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਹੋਊਗੀ। ਜਦੋਂ ਹੁਣ ਮੈਂ ਆਲੂ ਵਗੈਰਾ ਲੈ ਕੇ ਜਾਂ ਲੁਧਿਆਣੇ ਜਾਂ ਕਿਤੇ ਹੋਰ ਵੀ ਜਾਂਦੇ ਆ, ਰੋਡ ਤੇ ਜਾਂਦਾ, ਉਦੋਂ ਟਰੈਕਟਰ ਕਿਹੜਾ ਖੇਤਾਂ 'ਚ ਚੱਲਦਾ ਇਕੱਲਾ, ਵੀ ਉਦੋਂ ਕੋਈ ਦੁਰਘਟਨਾ ਵਾਪਰ ਜੇ ਉਦੋਂ ਕੌਣ ਜ਼ਿੰਮੇਵਾਰ ਆ? ਉਦੋਂ ਵੀ ਦਿੰਦੇ ਹੀ ਆ ਟਰੈਕਟਰ ਉਹ, ਉਦੋਂ ਵੀ ਸੁਸਾਇਟੀ ਟਰੈਕਟਰ ਦਿੰਦੀ ਹੋਈ ਆ। ਹੁਣ ਵੀ ਰੋਡ ਤੇ ਹੀ ਜਾਣਾ ਸੀਗਾ।
ਅੱਛਾ, ਜੇ ਉਦੋਂ ਤੁਹਾਡਾ ਇਹ ਕਹਿਣਾ ਗਾ ਵੀ ਜੋ ਪਿੰਡ ਤੋਂ ਬਾਹਰ ਟਰੈਕਟਰ ਜਾਂਦਾ?
ਜਾਂਦਾ ਜੀ ਟਰੈਕਟਰ, ਬਿਲਕੁਲ ਜਾਂਦਾ ਵਾ, ਉਦੋਂ ਵੀ ਕਿਰਾਏ ਤੇ ਟਰੈਕਟਰ ਭੇਜਦੀ ਆ। ਉਹ ਕਹਿੰਦੇ ਆ ਵੀ ਜਦੋਂ ਟਰੈਕਟਰ ਬਾਹਰ ਜਾਂਦਾ ਵਾ, ਜੇ ਬਾਹਰ ਜਾਊਗਾ, ਰੋਡ ਤੇ ਜਾਊਗਾ, ਤਾਂ ਜੇ ਕੋਈ ਦੁਰਘਟਨਾ ਵਾਪਰ ਜਾਂਦੀ ਤਾਂ ਉਹਦੇ 'ਚ ਸਾਡੀ ਜ਼ਿੰਮੇਵਾਰੀ ਆ। ਹਾਲਾਂਕਿ ਇਹ ਸਾਰਾ ਇਹ ਜਿਹੜਾ ਪੈਸਾ ਵਾ, ਇਹ ਜਿਹੜਾ ਟਰੈਕਟਰ ਦਾ ਪੈਸਾ ਸਾਰੇ ਪਿੰਡ ਦਾ ਹਿੱਸੇਦਾਰੀ ਆ ਇਹਦੇ ਵਿੱਚ, ਮੁਨਾਫਾ, ਇਹ ਮੁਨਾਫਾ, ਇਹ ਪਿੰਡ ਦਾ ਟਰੈਕਟਰ ਆ, ਇਹ ਤਿੰਨਾਂ ਪਿੰਡਾਂ ਦੇ ਪੈਸੇ ਇਕੱਠੇ ਹੋ ਕੇ ਪੈਣਾ, ਕਿਸੇ ਦੀ ਇੱਕ ਦੀ ਕਿਸੇ ਜੱਗੀ ਮਤਲਬ ਜੱਦੀ ਜਗੀਰ ਦਾ ਹੈ ਨਹੀਂ ਹੈਗੀ, ਠੀਕ ਹੈ ਨਾ? ਵੀ ਜਦ ਆਪਾਂ ਇੱਕ ਕਮੇਟੀ ਬਣਾਈ ਆ ਸਿਰਫ ਉਹਨਾਂ ਨੂੰ ਸਾਂਭ ਸੰਭਾਲ ਵਾਸਤੇ, ਉਹਨੂੰ ਚਲਾਉਣ ਵਾਸਤੇ। ਹਾਲਾਂਕਿ ਜੋ ਇਹ ਜਿਹੜੀ ਮਸ਼ੀਨਰੀ ਆ ਜਾਂ ਇਹ ਜਗ੍ਹਾ ਵਾ, ਇਹ ਵੀ ਪਿੰਡ ਦੀ ਆ, ਪਿੰਡ ਨੇ ਦਿੱਤੀ ਹੋਈ ਆ। ਜੋ ਟਰੈਕਟਰਾਂ ਮਸ਼ੀਨਰੀ ਆ, ਉਹ ਵੀ ਸਾਰੇ ਪਿੰਡ ਦਾ ਪੈਸਾ ਲੱਗਿਆ ਹੋਇਆ। ਜੇ ਹੁਣ ਉਹ ਕਹਿੰਦੇ ਆ ਵੀ ਟਰੈਕਟਰ ਉੱਥੇ ਜਾਂਦਾ ਨੁਕਸਾਨ ਹੁੰਦਾ ਵਾ, ਜਦੋਂ ਬਾਹਰ ਪਹਿਲਾਂ ਟਰੈਕਟਰ ਜਾਂਦਾ ਵਾ ਉਦੋਂ ਨੁਕਸਾਨ ਹੁੰਦਾ, ਉਦੋਂ ਕਿੱਥੇ ਜਾਂਦੇ ਆ ਵੀ ਕਮੇਟੀ ਵਾਲੇ? ਹੁਣ ਉਹ ਕਹਿੰਦੇ ਆ ਵੀ ਜਵਾਬ ਦਿੱਤਾ ਸੀ ਤਾਂ ਜਵਾਬ ਦਿੰਦੇ ਆ, ਵੀ ਜੇ ਟਰੈਕਟਰ ਦਾ ਨੁਕਸਾਨ ਹੋ ਗਿਆ ਤਾਂ ਉਹਦੀ ਜ਼ਿੰਮੇਵਾਰ ਕਮੇਟੀ ਹੋਊ।
ਕਿਉਂਕਿ ਜ਼ਿਆਦਾਤਰ ਪਿੰਡ ਵਾਸੀਆਂ ਨੂੰ ਹੀ ਜ਼ਿਆਦਾਤਰ ਇਹ ਪਤਾ ਹੁੰਦਾ ਹੈਗਾ ਵੀ ਜੋ ਟਰੈਕਟਰਾਂ ਦੇ ਨਾਲ ਕੀ ਕੀਤਾ ਜਾਂਦਾ ਹੈਗਾ, ਵੀ ਟਰੈਕਟਰ ਕਿੱਥੇ ਜਾਂਦਾ ਹੈਗਾ, ਕਿੱਥੇ ਨਹੀਂ ਜਾਂਦਾ ਹੈਗਾ। ਤੇ ਚਲੋ ਜੋ ਅਸੀਂ ਤੁਹਾਨੂੰ ਪੱਖ ਜੋ ਸੁਸਾਇਟੀ ਦੇ ਜੋ ਕਮੇਟੀ ਆ ਉਸ ਦਾ ਵੀ ਦਵਾਂਗੇ ਤੇ ਜੋ ਪਿੰਡ ਵਾਸੀਆਂ ਦਾ ਪੱਖ ਆ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ ਤੇ ਫੈਸਲਾ ਜਨਤਾ ਦੇ ਹੱਥ ਆ। ਦੇਖਦੇ ਰਹੋ ਤੁਸੀਂ The Vision Punjab. ਮੈਂ ਹਾਂ ਗੁਰਜੀਤ ਸਿੰਘ, ਬਹੁਤ ਬਹੁਤ ਧੰਨਵਾਦ।